ਸੰਧਾਰਾ ਸਾਉਣ ਮਹੀਨੇ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ ਦਿੱਤੀ ਗਈ ਸੌਗਾਤ ਨੂੰ ਹੀ ਆਪਾਂ ਸੰਧਾਰਾ ਕਹਿੰਦੇ ਆ। ਕਿੰਨਾ ਮੋਹ ਭਰਿਆ ਜਿਹਾ ਲੱਗਦਾ ਨਾ ਜਦੋਂ ਕਹਿੰਦੇ ਆ ਕਿ ਧੀਆਂ ਨੂੰ ਬੜੀ ਉਡੀਕ ਹੁੰਦੀ ਹੈ ਕਿ ਉਹਨਾਂ ਦੇ ਪੇਕਿਓਂ ਸੰਧਾਰਾ ਆਊਗਾ। ਮੈਂ ਕਿਤੇ ਪੜ੍ਹਿਆ ਸੀ ਇਹਦੇ ਬਾਰੇ ਕਿ ਅਸਲ ਵਿੱਚ ਪੁਰਾਣੇ ਸਮਿਆਂ ਵਿੱਚ ਸੰਧਾਰਾ ਤਾਂ ਦਿੱਤਾ ਜਾਂਦਾ ਸੀ ਕਿ ਉਹਨਾਂ ਟਾਈਮਾਂ ਦੇ ਵਿੱਚ ਕੱਚੇ ਘਰ ਹੁੰਦੇ ਸੀ ਤੇ ਉਹਨਾਂ ਦੀ ਰਸੋਈ ਜੋ ਹੁੰਦੀ ਸੀ, ਚੌਂਕੇ ਜੋ ਬਣੇ ਹੁੰਦੇ ਸੀ, ਜਿਹਨੂੰ ਓਪਨ ਕਿਚਨ ਆਪਾਂ ਅੱਜ ਕੱਲ੍ਹ ਕਹਿ ਦਿੰਦੇ ਹਾਂ, ਉਹ ਉਹਨਾਂ ਦੇ ਘਰ ਦੇ ਵਿਹੜੇ 'ਚ ਬਣੇ ਹੁੰਦੇ ਸੀ ਬਿਨਾਂ ਛੱਤ ਤੋਂ। ਉੱਥੇ ਹੀ ਉਹਨਾਂ ਨੇ ਚੁੱਲ੍ਹਾ ਬਣਾਇਆ ਹੁੰਦਾ ਸੀ, ਉੱਥੇ ਰੋਟੀ ਪਾਣੀ ਤਿਆਰ ਕੀਤਾ ਜਾਂਦਾ ਸੀ। ਤੇ ਸਾਉਣ ਦੇ ਮਹੀਨੇ ਦੇ ਵਿੱਚ ਕਿਉਂਕਿ ਬਹੁਤ ਬਾਰਿਸ਼ ਹੁੰਦੀ ਸੀ, ਕਈ ਕਈ ਵਾਰ ਤਾਂ ਬਾਰਿਸ਼ ਜਦੋਂ ਲਗਾਤਾਰ ਲੱਗ ਹੁੰਦੀ ਸੀ, ਸਾਉਣ ਦੀ ਝੜੀ ਲੱਗਦੀ ਸੀ ਤੇ ਚੁੱਲ੍ਹਿਆਂ 'ਚ ਅੱਗ ਨਹੀਂ ਸੀ ਮੱਚਦੀ। ਤੇ ਉਦੋਂ ਵੀ ਬਹੁਤ ਹੀ ਕਿਸੇ ਸਮਝਦਾਰ ਨੇ ਇਹ ਰੀਤ ਚਲਾਈ ਸੀ। ਮਾਪੇ ਆਪਣੀਆਂ ਧੀਆਂ ਲਈ ਕੁਛ ਵੀ ਖਾਣ ਪੀਣ ਵਾਲੀਆਂ ਚੀਜ਼ਾਂ, ਜਿਨ੍ਹਾਂ 'ਚ ਕਿ ਬਿਸਕੁਟ ਖਾਸ ਕਰਕੇ ਹੁੰਦੇ ਸੀ, ਉਹ ਉਦੋਂ ਪੀਪਾ ਭਰ ਕੇ ਆਪਣੀਆਂ ਧੀਆਂ ਨੂੰ ਦੇ ਕੇ ਆਉਂਦੇ ਹੁੰਦੇ ਸੀ, ਤਾਂ ਕਿ ਜਿਸ ਦਿਨ ਬਾਰਿਸ਼ ਹੋਵੇ, ਜ਼ਿਆਦਾ ਬਾਰਿਸ਼ ਆ, ਤੇ ਮੈਂ ਉਹਨਾਂ ਦਾ ਪਰਿਵਾਰ ਭੁੱਖਾ ਨਾ ਸੋਵੇ। ਵਧੀਆ ਗੱਲਾਂ ਸੀ। ਪਰ ਅੱਜ ਕੱਲ੍ਹ ਇਹ ਚੀਜ਼ ਨੂੰ ਇੰਨਾ ਕੁ ਜ਼ਿਆਦਾ trending ਵਿੱਚ ਬਦਲ ਦਿੱਤਾ ਗਿਆ ਵਾ ਕਿ ਸਿਰਫ ਇਹ ਖਾਣ ਪੀਣ ਦੀਆਂ ਚੀਜ਼ਾਂ ਤੱਕ ਸੀਮਿਤ ਨਹੀਂ ਰਹਿ ਗਿਆ, ਹੋਰ ਵੀ ਚੀਜ਼ਾਂ ਗਿਫਟ ਵਗੈਰਾ ਲੈ, ਕਿਉਂਕਿ ਜੀ ਸਾਡੀ ਦਰਾਣੀ ਦਾ ਇੰਨਾ ਸੰਧਾਰਾ ਆਇਆ, ਸਾਡੀ ਜਠਾਣੀ ਦਾ ਇੰਨਾ ਸੰਧਾਰਾ ਆਇਆ। ਉਹ ਕੁੜੀਆਂ ਇਹ ਕਿਉਂ ਨਹੀਂ ਸੋਚਦੀਆਂ ਕਿ ਕੀ ਉਹਨਾਂ ਦੇ ਪੇਕੇ ਇੰਨਾ ਕਰਨ ਜੋਗੇ ਹੈ? ਗੱਲ ਸਿਰਫ ਲੈਣ ਦੇਣ ਦੀ ਨਹੀਂ ਹੈ। ਕਿੰਨਾ ਮਿੱਠਾ, ਕਿੰਨਾ ਪਿਆਰਾ, ਮੋਹ ਭਰੀ ਸੌਗਾਤ ਵਾਲਾ ਇਹ ਤਿਉਹਾਰ, ਇਹ ਜੋ ਰੀਤ ਆ, ਉਹਨੂੰ ਅਸੀਂ ਕਿਵੇਂ ਲਾਲਚ ਦੇ ਵਿੱਚ ਕਨਵਰਟ ਕਰੀ ਜਾਂਦੇ ਆ ਨਾ। ਤੇ ਮੇਰੀ ਤਾਂ ਸਾਰੇ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਆ ਕਿ ਤਿਉਹਾਰ ਨੂੰ ਤਿਉਹਾਰ ਰਹਿਣ ਦਿਓ, ਉਹਨੂੰ ਲਾਲਚ ਦੀ ਚਾਦਰ 'ਚ ਨਾ ਲਪੇਟੋ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਪੇਕੇ ਵੀ ਮਜਬੂਰੀ ਵਿੱਚ ਧੀਆਂ ਨੂੰ ਉਹਨਾਂ ਦਾ ਬਣਦਾ ਜੋ ਮਾਣ ਤਾਣ ਕਰਦੇ ਆ, ਬਾਅਦ ਵਿੱਚ ਉਹਨਾਂ ਨੂੰ ਔਖਾ ਹੀ ਲੱਗਦਾ। ਔਖਾ ਕਿਉਂ ਲੱਗਦਾ? ਇੱਕ ਤਾਂ ਹੁੰਦਾ ਸੁਗਾਤ ਦਿਲੋਂ ਦੇਣੀ ਤੇ ਇੱਕ ਹੁੰਦਾ ਅਗਲੇ ਨੇ ਮੂੰਹੋਂ ਮੰਗ ਕੇ ਲੈਣੀ, ਬਹੁਤ ਫਰਕ ਆ। ਤੇ ਮੈਂ ਤਾਂ ਇਹੀ ਰਿਕੁਐਸਟ ਕਰਾਂਗੀ ਕਿ ਸੁਗਾਤ ਨੂੰ ਸੁਗਾਤ ਦੇ ਰੂਪ 'ਚ ਰਹਿਣ ਦਿਓ, ਉਹਨੂੰ ਗਿਫਟ ਨੂੰ ਗਿਫਟ ਦੇ ਰੂਪ 'ਚ ਰਹਿਣ ਦਿਓ। ਸਾਰਾ ਸਾਲ ਲੋਕੀ ਕਹਿ ਦਿੰਦੇ ਆ ਆਪਣੇ ਘਰੋਂ ਹੀ ਖਾਂਦੇ ਆ, ਫੇਰ ਕੁੜੀਆਂ ਨੂੰ ਕਾਹਦਾ ਇੰਨਾ ਹੁੰਦਾ ਕਿ ਹਾਂ ਸਾਡੇ ਪੇਕਿਓਂ ਸੰਧਾਰਾ ਆਉਣਾ। ਪੇਕਿਆਂ ਦੀ ਤਾਂ ਛੋਟੀ ਜਿਹੀ ਚੀਜ਼ ਹੀ ਨਹੀਂ ਮਾਣ, ਸੰਧਾਰੇ ਦੀ ਤਾਂ ਉਡੀਕ ਹੁੰਦੀ ਹੋਈ ਆ, ਹਰ ਇੱਕ ਕੁੜੀ ਨੂੰ ਹੁੰਦੀ ਆ।
ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਇਹ ਰਿਵਾਜ ਹੈ, ਪਰ ਸ਼ਾਇਦ ਕਈਆਂ 'ਚ ਨਹੀਂ ਹੈ। ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਦੇਖ ਰਹੇ ਹੋ ਮੇਰੀ ਵੀਡੀਓ, ਦੱਸਿਓ ਜ਼ਰੂਰ ਤੇ ਇਹਦੇ ਬਾਰੇ ਦੱਸਿਓ ਜ਼ਰੂਰ ਕਿ ਤੁਹਾਡੇ ਵੀ ਸੰਧਾਰੇ ਦੇ ਵਿੱਚ ਬਿਸਕੁਟ ਹੀ ਹੁੰਦੇ ਆ ਜਾਂ ਉਸ ਤੋਂ ਇਲਾਵਾ ਖਾਣ ਪੀਣ ਦੀਆਂ ਹੋਰ ਵੀ ਚੀਜ਼ਾਂ ਹੁੰਦੀਆਂ ਨੇ, ਤੇ ਤੁਹਾਡੇ ਏਰੀਏ ਵਿੱਚ ਇਸ ਸੰਧਾਰੇ ਦਾ ਕਿੰਨਾ ਮਹੱਤਵ ਆ, ਇਹ ਜ਼ਰੂਰ ਮੇਰੇ ਨਾਲ ਸਾਂਝਾ ਕਰਿਓ। ਧੰਨਵਾਦ ਜੀ।